ਦੇਖੋ ਜੀ, ਇਹ ਨਿਊ ਰਿਆਲਟੋ ਦੇ ਸਾਹਮਣੇ ਜਿਹੜੀਆਂ ਰੇਹੜੀਆਂ ਤੇ ਫੜੀਆਂ ਲੱਗਦੀਆਂ ਨੇ, ਕਾਰਪੋਰੇਸ਼ਨ ਜਿਹੜੀ ਏ ਇਹਨੂੰ ਅੱਗੇ ਇੱਕ ਹਫ਼ਤਾ ਹੋ ਗਿਆ। ਪਹਿਲਾਂ ਗਵਰਨਰ ਸਾਹਿਬ ਆਏ ਸੀਗੇ, ਉਸ ਤੋਂ ਬਾਅਦ ਸੀਐਮ ਸਾਹਿਬ ਆਏ ਤੇ ਜਿਹੜੀਆਂ ਇਹ ਰੇਹੜੀਆਂ ਬੰਦ ਕਰਾਤੀਆਂ ਕਾਰਪੋਰੇਸ਼ਨ ਨੇ। ਅਸੀਂ ਸਹਿਮਤੀ ਕੀਤੀ, ਪਰ ਸ਼ਹਿਰ ਦੇ ਵਿੱਚ ਜਿਹੜੀ ਰੇਹੜੀਆਂ ਤੇ ਜਿਹੜਾ ਕਾਰਪੋਰੇਸ਼ਨ ਦਾ ਜ਼ੋਰ ਚੱਲਦਾ, ਤੁਸੀਂ ਵੇਖੋ ਸ਼ਹਿਰ ਦੇ ਵਿੱਚ ਇੰਨੀਆਂ ਉਸਾਰੀਆਂ, ਨਜਾਇਜ਼ ਉਸਾਰੀਆਂ ਹੋ ਰਹੀਆਂ ਕਿ ਕਾਰਪੋਰੇਸ਼ਨ ਉੱਤੇ ਧਿਆਨ ਨਹੀਂ ਦਿੰਦੀ, ਕਿਉਂਕਿ ਕਾਰਪੋਰੇਸ਼ਨ ਜਿਹੜੇ ਅਫਸਰ ਨੇ, ਇਹ ਕਮਿਸ਼ਨਰ ਨੂੰ ਜਿਹੜਾ ਉਹਦਾ ਹਿੱਸਾ ਜਾਂਦਾ ਹੈ, ਜਿਹੜਾ ਕਮਿਸ਼ਨਰ ਹੈ ਉਹਦਾ ਹਿੱਸਾ ਜਾਂਦਾ ਹੈ, ਇਹ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ। ਤੇ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਕਾਰਪੋਰੇਸ਼ਨ ਹੈ, ਕਿਉਂਕਿ ਵੈਂਡਿੰਗ ਜ਼ੋਨ ਦੇ ਵਿੱਚ ਹੈਗਾ, ਦੇਖੋ ਸ਼ਹਿਰ ਦੀ ਜਿਹੜੀ ਵੈਂਡਿੰਗ ਜ਼ੋਨ ਹੈ ਉਹ ਸਿਲੈਕਟ ਹੋਏ ਨੂੰ, ਵੈਂਡਿੰਗ ਜ਼ੋਨ ਜਿਹੜੇ ਆ ਦੋ ਹਜ਼ਾਰ ਇੱਕੀ ਦੇ ਸਿਲੈਕਟ ਹੋਏ ਆ। ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਯੂਟੀ ਮਾਰਕੀਟ ਹੈ ਯੂਨੀਵਰਸਿਟੀ ਦੇ ਸਾਹਮਣੇ, ਉੱਥੋਂ ਰੇਹੜੀਆਂ ਚੁਕਾਈਆਂ ਨੇ, ਜਦ ਕਿ ਉਹ ਵੀ ਵੈਂਡਿੰਗ ਜ਼ੋਨ 'ਚ ਹੈ। ਵੈਂਡਿੰਗ ਜ਼ੋਨ ਜਿਹੜਾ ਉਹ ਦੋ ਹਜ਼ਾਰ ਇੱਕੀ ਦੇ ਸਿਲੈਕਟ ਹੋਏ ਆ। ਇਹ ਕਾਰਪੋਰੇਸ਼ਨ ਵਾਲੇ ਜਿਹੜੇ ਆ, ਇਹ ਚਾਹੁੰਦੇ ਨੇ ਵੀ ਸਾਨੂੰ ਮਹੀਨਾ ਦੇਣ। ਅਸੀਂ ਇਹਨਾਂ ਨੂੰ ਕਦੀ ਮਹੀਨਾ ਨਹੀਂ ਦੇਣਾ। ਹੋਰ ਤੰਗ ਕਰਨ ਦਾ ਕਾਰਨ ਕੀ ਹੈ? ਇੰਨੀਆਂ ਸ਼ਹਿਰ ਚੋਂ ਉਸਾਰੀ ਹੋ ਰਹੀ ਹੈ, ਇੱਕ ਲੈਂਟਰ ਦਾ ਦਸ ਦਸ ਲੱਖ ਰੁਪਈਆ ਕਾਰਪੋਰੇਸ਼ਨ ਦੇ ਮੁਲਾਜ਼ਮ ਲੈ ਰਹੇ ਆ। ਉਹ ਲੈਂਟਰ ਜਿਹੜੇ ਹੋਟਲ ਬੰਦ ਹੋਇਆ, ਉਹ ਫੇਰ ਉਸਾਰੀ ਹੋ ਰਹੀ ਹੈ। ਉਹ ਬਗੈਰ ਕਾਰਪੋਰੇਸ਼ਨ ਦੀ ਮਰਜ਼ੀ ਤੋਂ ਬਗੈਰ ਥੋੜੀ ਹੋ ਰਹੀ ਹੈ। ਇਹ ਕਾਰਪੋਰੇਸ਼ਨ ਜਿਹੜੀ ਹੈ ਉਹਦੇ ਪੈਸੇ ਲੈ ਰਹੀ ਹੈ।
ਅੱਜ ਦਾ ਕੀ ਮਾਮਲਾ ਹੈ?
ਆਪਦਾ ਮਾਮਲਾ ਇਹ ਤੁਹਾਡੇ ਸਾਹਮਣੇ ਹੈ, ਕਿਸੇ ਨੂੰ ਰੇਹੜੀਆਂ ਨਹੀਂ ਲਾਉਣ ਦਿੱਤੀਆਂ, ਲੋਕਾਂ ਦੇ ਹਜ਼ਾਰਾਂ ਰੁਪਏ ਦਾ ਸਮਾਨ ਜਿਹੜਾ ਉਹ ਸੜ ਰਿਹਾ। ਜਿਹੜੀਆਂ ਵੇਖੋ ਬੱਸਾਂ ਖਲੋਤੀਆਂ, ਕਾਰਾਂ ਖਲੋਤੀਆਂ, ਉਧਰ ਇਹਦਾ ਧਿਆਨ ਨਹੀਂ, ਸਿਰਫ ਰੇਹੜੀਆਂ ਦੇ ਧਿਆਨ ਹੈ ਕਿ ਇਹਨਾਂ ਨੂੰ ਤੰਗ ਕਰਨਾ ਹੈ। ਕਿਉਂਕਿ ਰੇਹੜੀਆਂ ਵਾਲੇ ਜਿਹੜੇ ਆ ਕੋਈ ਸ਼ਰਾਬ ਥੋੜੀ ਵੇਚਦੇ ਆ, ਕੋਈ ਸਮੈਕ ਥੋੜੀ ਵੇਚਦੇ ਆ, ਕੋਈ ਚੈਨੀਆਂ ਥੋੜੀ ਲਾਉਂਦੇ ਆ। ਇਹ ਚਾਹੁੰਦੇ ਨੇ ਕਿਉਂਕਿ ਜਿਹੜੀ ਪੰਜਾਬ ਸਰਕਾਰ ਆ ਉਹ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ ਤੇ ਜਿਹੜੀ ਇਹ ਕਾਰਪੋਰੇਸ਼ਨ ਹੈ ਇਹ ਲੋਕਾਂ ਦਾ ਰੁਜ਼ਗਾਰ ਖੋਹ ਰਹੀ ਹੈ। ਮੈਂ ਸੀਐਮ ਸਾਹਿਬ ਤੋਂ ਇਹ ਮੰਗ ਕਰਦਾ ਕਿ ਜਿਹੜਾ ਕਾਰਪੋਰੇਸ਼ਨ ਕਮਿਸ਼ਨਰ ਹੈ ਇਹਨੂੰ ਤੁਰੰਤ ਬਦਲਿਆ ਜਾਵੇ। ਨਹੀਂ ਬਦਲਿਆ ਜਾਏਗਾ ਤੇ ਮਾਹੌਲ ਜਿਹੜਾ ਸ਼ਹਿਰ 'ਚ ਹੋਰ ਖਰਾਬ ਹੋਏਗਾ। ਇਹ ਹੈਗਾ ਜੀ, ਹੁਣ ਤਾਂ ਰਹੀ ਹੈ ਤੁਹਾਨੂੰ ਦਿਖਾ ਰਹੀ ਹੋ? ਨਹੀਂ, ਮੇਰੇ ਕੋਲ ਹੈ ਹੁਣ ਤੇ ਕਾਪੀ ਮੇਰੇ ਕੋਲ ਹੈ। ਦਾ ਲੋਕਲ ਬਾਡੀ ਤੋਂ ਨੋਟੀਫਿਕੇਸ਼ਨ ਹੈ ਜਿਹੜਾ ਦੋ ਹਜ਼ਾਰ ਇੱਕੀ ਦਾ ਹੈ। ਇਹ ਵੈਂਡਿੰਗ ਜ਼ੋਨ ਦੇ ਵਿੱਚ ਹੈਗਾ, ਪਰ ਜਿਹੜੀ ਇਹ ਸਰਕਾਰ ਹੈ, ਇਹ ਕਾਰਪੋਰੇਸ਼ਨ ਜਿਹੜੀ ਹੈ, ਇਹਨੂੰ ਜਿਹੜੀ ਹੈ ਚੁੱਕ ਰਹੀ ਹੈ। ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਜਿਹੜਾ ਉੱਥੇ ਯੂਟੀ ਮਾਰਕੀਟ ਪੰਗਾ ਪਿਆ ਸੀ, ਉਹ ਵੀ ਕਹਿੰਦੇ ਸੀਗੇ ਕਿ ਨੋਟੀਫਿਕੇਸ਼ਨ ਨਹੀਂ। ਤੁਹਾਡੇ ਸਾਹਮਣੇ ਹੀ ਜਿਹੜਾ ਇਹ ਸੁਸ਼ਾਂਤ ਭਾਟੀਆ ਹੈ, ਉਹਨੇ ਕਿਹਾ ਵੀ ਨੋਟਿਸ ਨਹੀਂ। ਇਹ ਤੁਸੀਂ ਨੋਟਿਸ ਪੜ੍ਹ ਸਕਦੇ ਹੋ ਵੀ ਇਹ ਨੋਟਿਸ ਕਿਹੜਾ। ਆ ਦੇਖੋ, ਨੋਟੀਫਿਕੇਸ਼ਨ ਜਿਹੜਾ ਆ ਤੁਹਾਡੇ ਸਾਹਮਣੇ ਹੈ।
ਮੇਰਾ ਅੰਕੁਸ਼ ਜੀ। ਸਾਨੂੰ ਫਰੂਟ ਦਾ ਕੰਮ ਇੱਥੇ ਸਤਾਰਾਂ ਸਾਲ ਹੋ ਗਿਆ ਕਰਦੇ। ਸਾਨੂੰ ਰੋਜ਼ ਆ ਕੇ ਕੋਈ ਨਾ ਕੋਈ ਤੰਗ ਕਰਦਾ ਰਹਿੰਦਾ। ਪੱਕੀ ਆਪਾਂ ਪਹਿਲੇ ਫੀਸ ਚਲਦੀ ਸੀ, ਹੁਣ ਬੰਦ ਹੋਈ ਵਿੱਚੋਂ ਥੋੜੀ ਦੇਰ। ਆਪਾਂ ਕਿਹਾ ਪੱਕੀ ਸਾਡੀ ਰੇੜੀ ਦੀ ਪਰਚੀ ਲਾ ਦਿਓ। ਕੋਈ ਆਏਗਾ ਸਾਨੂੰ ਤੰਗ, ਕੋਈ ਕੋਈ ਆ ਜਾਂਦਾ ਸਾਨੂੰ ਭਜਾਣ, ਕਦੀ ਕੋਈ ਆ ਜਾਂਦਾ ਸਾਨੂੰ ਭਜਾਣ। ਸਾਨੂੰ ਬਹੁਤ ਤੰਗ ਕੀਤਾ। ਪਹਿਲੇ ਹਫਤੇ ਪਹਿਲੇ ਗਵਰਨਰ ਸਾਹਿਬ ਆਏ ਹੋਏ ਸੀ, ਉਹਨਾਂ ਨੇ ਸਾਨੂੰ ਕਿਹਾ ਚਾਰ ਦਿਨ ਰੇੜੀਆਂ ਨਹੀਂ ਲਾਉਣੀਆਂ, ਪਰ ਰੇੜੀਆਂ ਨਹੀਂ, ਉਹਨਾਂ ਨੇ ਕੋਆਪਰੇਟ ਕੀਤਾ ਪੂਰਾ, ਰੇੜੀਆਂ ਨਹੀਂ ਲਾਈਆਂ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਭਗਵੰਤ ਮਾਨ ਸਾਹਿਬ ਨੇ ਆਣਾ, ਰੇੜੀਆਂ ਨਹੀਂ ਤੁਸੀਂ ਲਾਣੀਆਂ, ਆਪਾਂ ਰੇੜੀਆਂ ਨਹੀਂ ਲਾਈਆਂ। ਕੱਲ ਤੋਂ ਸਾਨੂੰ ਰੇੜੀਆਂ ਲਾਉਣ ਦਾ ਮਾੜਾ ਆਰਡਰ ਦਿੱਤਾ ਸੀ। ਅੱਜ ਸਵੇਰੇ ਆ ਕੇ ਇੱਥੇ ਸੱਤ ਵਜੇ ਦੇ ਟਰੱਕ ਲਾਏ ਹੋਏ ਇਹਨਾਂ ਨੇ। ਸਾਨੂੰ ਸੌਦਾ ਨਹੀਂ ਸਰ, ਸਾਡਾ ਸਾਰਾ ਧੁੱਪੇ ਸੌਦਾ ਸੜ ਗਿਆ। ਪਿਛਲੇ ਹਫਤੇ ਦਾ ਵੀ ਸਾਰਾ ਸੌਦਾ ਸੜ ਗਿਆ। ਆਪਾਂ ਇੰਨੇ ਨੁਕਸਾਨ, ਮੰਡੀ ਦੇ ਪੈਸੇ ਕਿੱਥੋਂ ਦੇਣੇ? ਆਪਾਂ ਇੰਨੇ ਨੁਕਸਾਨ 'ਚ ਫਸੇ ਹੋਏ ਆ। ਸਾਨੂੰ ਬਹੁਤ ਤੰਗ ਕੀਤਾ ਹੋਇਆ ਵਾ। ਜਿਹੜਾ ਵੀ ਆਂਦਾ ਸਾਨੂੰ ਬੋਲ ਕੇ ਚੱਲ ਜਾਂਦਾ ਵਾ, ਤੰਗ ਕਰਕੇ ਚੱਲ ਜਾਂਦਾ ਵਾ। ਆਪਾਂ ਸਤਾਰਾਂ ਸਾਲ ਹੋ ਗਿਆ ਇੱਥੇ ਫਰੂਟ ਦਾ ਕੰਮ ਕਰਦੇ ਪਏ ਆ। ਪੱਕਾ ਰੋਜ਼ਗਾਰ ਇੱਥੇ ਆਪਾਂ ਫਰੂਟ ਦਾ ਕੰਮ ਕਰਕੇ ਆਪਣਾ ਘਰ-ਬਾਰ ਚਲਾਉਂਦੇ ਪਏ ਹਾਂ, ਹੋਰ ਕੀ ਕਰੀਏ ਆਪਾਂ? ਸਾਰੇ ਪੰਜਾਬੀ ਦਸ ਬਾਰਾਂ ਜਣੇ ਆ, ਬਾਕੀ ਭਈਏ ਹੀ ਹੈਗੇ ਆ। ਕੋਈ ਕਿਤੋਂ ਆ, ਆਪਾਂ ਦਸ ਚਾਲੀ ਪੰਜਾਹ ਪੈਂਤੀ ਪਰਿਵਾਰ ਹੈਗੇ, ਕਿੰਨੀ ਦੇਰ ਦੇ ਇੱਥੇ ਰੇੜੀਆਂ ਲਾਉਂਦੇ ਪਏ ਆਪਾਂ ਸਾਰੇ ਇੱਥੇ। ਕਦੀ ਕੋਈ ਆ ਜਾਂਦਾ ਸਾਨੂੰ ਭਜਾਣ, ਕਦੀ ਕੋਈ ਆ ਜਾਂਦਾ ਵਾ।
ਹੁਣ ਕੀ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਕਹਿ ਰਹੇ ਆ, ਤੁਸੀਂ ਪੱਕੀਆਂ ਰੇੜੀਆਂ ਇੱਥੋਂ ਲੈ ਜਾਓ, ਤੁਹਾਡੀ ਲੱਗਣ ਨਹੀਂ ਦੇਣੀਆਂ। ਸਾਨੂੰ ਪਹਿਲੇ ਕਹਿ ਦਿੰਦੇ ਇੱਕ ਦਿਨ, ਸਾਨੂੰ ਹਫਤਾ ਹੋ ਗਿਆ, ਉਹਨਾਂ ਨੇ ਲਾਣ ਹੀ ਨਹੀਂ ਦਿੱਤੀਆਂ ਪਹਿਲੇ। ਨੌਕਰੀਆਂ ਮਾਰੇ ਦੇਸ਼ ਤੇ ਰਹੇ ਆ, ਕਹਿੰਦੇ ਚੋਰੀਆਂ ਕਰੋ, ਚਕਾਰੀਆਂ ਕਰੋ, ਇਹੀ ਰਹਿ ਗਿਆ ਨਸ਼ਾ ਨੁਸ਼ਾ।